ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ, ਉਹਦੇ ਵਿੱਚ ਇਹਨਾਂ ਧੜਿਆਂ ਦੀ ਏਕਤਾ ਦੀ ਗੱਲ ਸੀ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਦਾ ਵੀ ਇਹ ਲੜਾਈ ਪੰਥ ਦੀ ਨਹੀਂ ਆ, ਇਹ ਧੜਿਆਂ ਦੀ ਲੜਾਈ ਆ। ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਅਕਾਲੀ ਦਲ ਦਾ। ਇੱਥੇ ਬਹੁਤ ਸਾਰੇ ਅਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆ ਔਰ ਲੰਮੇ ਸਮੇਂ ਤੋਂ ਵਿਚਰਦੇ ਆ, ਤੇ ਅਕਾਲ ਤਖਤ ਸਾਹਿਬ ਸਾਰਿਆਂ ਦਾ, ਮੈਂ ਪਹਿਲਾਂ ਵੀ ਕਿਹਾ ਸੀ। ਜਿੱਥੋਂ ਤੱਕ 2 ਦਸੰਬਰ 2024 ਦੇ ਆਦੇਸ਼ ਦੀ ਗੱਲ ਸੀ, ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈਏ। ਪਰ ਤੁਸੀਂ ਮੈਨੂੰ ਦੱਸੋ ਵੀ ਇਹ ਜੋ ਕੁਝ ਵੀ ਹੋਇਆ ਵਾ, ਇਹ 2 ਦਸੰਬਰ 2024 ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ? ਤੁਸੀਂ ਦੱਸੋ ਜਾਂ ਸੰਗਤ ਦੱਸੇ।
ਪਰ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਹੈ ਉਹਦੀ ਪਾਲਣਾ ਕੀਤੀ ਜਾਵੇ, ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਗਿਆ ਕਿ ਜਿਹੜੇ ਵੀ ਸ਼ਖਸ ਨੇ ਡਰਾਫਟਿੰਗ ਕੀਤੀ ਉਹ ਕੋਈ ਬੇਵਕੂਫ ਸ਼ਖਸ ਹੈ।
ਦੇਖੋ, ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ, ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਰਹੇ, ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ। ਉਹ ਕਿਸੇ ਇੱਕ ਸ਼ਖਸ ਦਾ ਤੇ ਹੁੰਦਾ ਹੀ ਨਹੀਂ। ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ? ਤੋ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ, ਚਰਚਾ ਕਰਦੇ ਆ, ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ। ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ, ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ, ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਨ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰੀ ਜਾਓ, ਪਰ ਅਕਾਲ ਤਖਤ ਸਾਹਿਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬਿਨ ਉਹਦੀ ਪਾਲਣਾ ਨਹੀਂ ਕਰ ਰਹੇ। ਹੁਣ ਮੈਨੂੰ ਦੱਸੋ, ਇੰਨੀ ਲੰਮੀ ਪ੍ਰੈਕਟਿਸ ਚੱਲੀ, ਇਸ ਪ੍ਰੈਕਟਿਸ ਦੇ ਵਿੱਚ ਕਈ ਕੁਛ ਆਇਆ, ਪਰ ਜਦੋਂ ਹੁਣ ਇਹਨਾਂ ਨੇ, ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ, ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਧਿਰਾਂ ਹੈਗੀਆਂ, ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਵਾ ਚੱਲਦੀਆਂ ਰਹਿੰਦੀਆਂ ਸਿਆਸੀ ਧਿਰਾਂ ਦੀਆਂ, ਇਹ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ। ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ, ਇੰਨੀ ਲੰਮੀ ਪ੍ਰੈਕਟਿਸ ਕੀਤੀ, ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ, ਤੇ ਫਿਰ ਉੱਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ?
ਅੱਛਾ, ਜਿਸ ਤਰ੍ਹਾਂ ਸ਼ਬਦਾਵਲੀ ਜਿਹੜੀ ਹੈ ਜਥੇਦਾਰ ਸਾਹਿਬ।
ਪਰ ਉਹ ਕਹਿੰਦੇ ਜੀ ਗ੍ਰੰਥੀ, ਇੱਕ ਜਿਹੜਾ ਗ੍ਰੰਥੀ ਸਿੰਘਾਂ ਬਾਰੇ ਉਹਨਾਂ ਨੇ ਕਿਹਾ ਕਿ ਇਹ ਇੱਕ ਗ੍ਰੰਥੀ ਹੈ ਜੀ, ਗ੍ਰੰਥੀ ਜਿਹੜਾ ਸਿਆਸਤ ਕਰਦੇ ਨੇ, ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਿਆ ਜਾਵੇ? ਹਾਲਾਂਕਿ ਉਹ ਇੱਕ ਜਥੇਦਾਰ ਵੀ ਰਹੇ ਨੇ, ਭਾਵੇਂ ਕਿ ਹੁਣ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਚੁੱਕੇ ਨੇ।
ਵੇਖੋ ਜੀ, ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ। ਬਾਕੀ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ। ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਦੋਂ ਵੀ, ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ। ਕੌਮ ਤੇ ਚੁਤਰਫਾ ਹਮਲੇ ਹੋ ਰਹੇ ਆ, ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ, ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ।
ਅਸੀਂ ਕਹਿ ਸਕਦੇ ਕਿ ਜੋ ਕੁਝ ਵੀ ਵਰਤਾਰਾ ਹੋਇਆ, ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ।
ਇਨ ਬਿਨ ਪਾਲਣਾ ਨਹੀਂ ਹੋਈ। ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ। ਹਰੇਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ, ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨਹੀਂ ਵੇਖੀ ਗਈ।
ਅੱਛਾ ਸਿੰਘ ਸਾਹਿਬ, ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਸ਼ਬਦਾਵਲੀ ਵਰਤੀ ਹੈ, ਕਿਆ ਉਹਦੇ ਤੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਨੂੰ?
ਇਤਰਾਜ਼ ਤੇ ਹੈ, ਵੇਖਾਂਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਦੇਖੋ, ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣ, ਸਾਨੂੰ ਗੁਰੂ ਨੇ ਕੀ ਸਿਖਾਇਆ?
ਤਲਬ ਕੀਤਾ ਜਾ ਸਕਦਾ ਹੈ?
ਮਿੱਠ ਬੋਲੜਾ ਜੀ ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿਹਨੂੰ ਤੁਸੀਂ ਮੂਰਖ ਵੀ ਕਹਿੰਦੇ ਹੋ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤਰੇ ਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਕੋਈ ਕੋਟ ਅਗ ਹਰੈ ਨਿਰਮਲ ਭਏ ਚੀਤਾ।
ਕੀ ਕਾਰਵਾਈ ਹੋਵੇ?
ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮੁਹਾਵਰੇ 'ਚ ਕਰਦਾ ਕੀ ਗੁਰਬਾਣੀ ਦੇ ਮੁਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਯੋਗ ਆ, ਇਹ ਪੰਥ ਤੈਅ ਕਰੇ ਤੇ ਪੰਥ ਤੈਅ ਕਰੂਗਾ।
ਨਹੀਂ, ਨਹੀਂ, ਤੁਸੀਂ ਇਹਨਾਂ ਨੂੰ ਤਲਬ ਕਰ ਸਕਦੇ ਹੋ ਜੀ? ਕਰੋਗੇ ਤੁਸੀਂ? ਕਿਉਂਕਿ ਜਵਾਬ ਮੰਗ ਸਕਦਾ ਹੈ ਅਕਾਲ ਤਖਤ ਸਾਹਿਬ, ਜਵਾਬ ਮੰਗ ਸਕਦੇ।
ਦੇਖੋ, ਇਹ ਦੇਖਾਂਗੇ ਆਪਾਂ।
ਸਿੰਘ ਸਾਹਿਬ, ਭਾਸ਼ਾ ਵਿਭਾਗ ਦੇ ਡਾਇਰੈਕਟਰ ਜਿਹੜੇ ਨੇ ਉਹਨਾਂ ਨੂੰ
ਅੱਛਾ ਸਿੰਘ ਸਾਹਿਬ, ਹੁਣ ਅਕਾਲੀ ਦਲ ਕਿਹਨੂੰ ਮੰਨੇ? ਅਕਾਲੀ ਦਲ ਕਿਹੜਾ ਹੈਗਾ? ਕਿਉਂਕਿ ਦੋ ਦੋ ਅਕਾਲੀ ਦਲ ਵੱਡੇ ਮੈਦਾਨ 'ਚ ਨੇ। ਸਿੰਘ ਸਾਹਿਬ, ਤੁਸੀਂ ਕਿਹਨੂੰ ਅਪੀਲ ਕਰਦੇ ਹੋ ਅਕਾਲੀ ਦਲ ਨੂੰ?
ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ, ਜ਼ਮੀਨ ਬਚਾਉਣ ਦੀ, ਸਿੱਖਾਂ ਦੀ ਵੱਖਰੀ ਆਇਡੈਂਟੀਟੀ, ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕਾਇਮ ਰਹਿਣੀ ਚਾਹੀਦੀ ਆ।